ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫਿਰ ਹਾਜ਼ਰ ਹਾਂ ਜਸਮੀਤ ਪਾਟਿਆ ਜੀ ਸਾਡੇ ਨਾਲ ਮੌਜੂਦ ਨੇ ਇਸ ਵਕਤ ਕੈਨੇਡਾ ਦੇ ਵਿੱਚ ਮੌਜੂਦ ਨੇ ਲਗਾਤਾਰ ਵਕ ਵਕ ਕਾਲਜਸ ਯੂਨੀਵਰਸਿਟੀਆਂ ਦੇ ਨਾਲ ਮੁਲਾਕਾਤਾਂ ਦਾ ਦੌਰ ਜਾਰੀ ਹੈ ਔਰ ਸਟੂਡੈਂਟਸ ਨੂੰ ਵੀ ਮਿਲ ਰਹੇ ਨੇ ਤਾਂ ਕਿ ਹੋਰ ਜ਼ਿਆਦਾ ਚੰਗੀ ਤਰ੍ਹਾਂ ਦੇ ਨਾਲ ਸਟੂਡੈਂਟਸ ਦੀ ਬੈਟਰਮੈਂਟ ਦੇ ਲਈ ਕੰਮ ਕਰ ਸਕਣ ਔਰ ਇਸੇ ਦਰਮਿਆਨ ਜਸਮੀਤ ਪਾਟਿਆ ਜੀ ਬਹੁਤ ਹੀ ਅਹਿਮ ਜਾਣਕਾਰੀਆਂ ਨੇ ਜਿਹੜੀਆਂ ਉਹ ਵੀ ਸਾਡੇ ਇੰਡੀਅਨ ਸਟੂਡੈਂਟਸ ਦੇ ਨਾਲ ਸ਼ੇਅਰ ਕਰਦੇ ਨੇ ਇੱਕ ਨਵੀਂ ਖਬਰ ਹੈ ਜਿਹੜੀ ਮੈਂ ਚਾਹੂੰਗਾ ਕਿ ਜਸਮੀਤ ਪਾਟਿਆ ਜੀ ਉਹਦੇ ਤੇ ਸਾਨੂੰ ਪੂਰਾ ਇੱਕ ਐਨਾਲਿਸਿਸ ਦੇਣ ਇਸ ਤਰ੍ਹਾਂ ਦੀ ਖਬਰ ਹੈ ਕਿ ਹੁਣ ਭਾਰਤੀ ਵਿਦਿਆਰਥੀ ਨੇ ਜਿਹੜੇ ਉਹ ਕੈਨੇਡਾ ਦੇ ਵਿੱਚ ਜਾ ਕੇ ਆਪਣਾ ਕਾਲਜ ਨਹੀਂ ਬਦਲ ਸਕਣਗੇ ਡੀਐਲਈ ਚੇਂਜ ਨਹੀਂ ਕਰ ਸਕਣਗੇ ਕੀ ਉਹਨਾਂ ਨੂੰ ਨਵੇਂ ਸਿਰੇ ਤੋਂ ਫੇਰ ਵੀਜ਼ਾ ਅਪਲਾਈ ਕਰਨਾ ਪਏਗਾ ਕਿਉਂਕਿ ਇੰਡੀਆ ਦੇ ਵਿੱਚ ਇਸ ਤਰ੍ਹਾਂ ਦਾ ਟ੍ਰੈਂਡ ਹੈ ਕਿ ਬਹੁਤ ਸਾਰੇ ਏਜੰਟ ਵਿਦਿਆਰਥੀਆਂ ਨੂੰ ਇਹ ਕਹਿੰਦੇ ਨੇ ਕਿ ਤੁਸੀਂ ਐਡਮਿਸ਼ਨ ਲਓ ਕੈਨੇਡਾ ਪਹੁੰਚੋ ਭਾਵੇਂ ਕਿਸੇ ਵੀ ਕਾਲਜ ਪਹੁੰਚੋ ਬਾਅਦ ਵਿੱਚ ਕਾਲਜ ਉੱਥੇ ਜਾ ਕੇ ਤੁਸੀਂ ਬਦਲ ਲੈਣਾ ਇਦੇ ਨਾਲ ਕਿਤਨਾ ਕਿਤੇ ਵਿਦਿਆਰਥੀਆਂ ਦਾ ਨੁਕਸਾਨ ਵੀ ਹੁੰਦਾ ਪਰ ਹੁਣ ਜਿਹੜਾ ਰੋਕ ਲਾਉਣ ਦਾ ਫੈਸਲਾ ਕੀਤਾ ਗਿਆ ਕੈਨੇਡਾ ਤੇ ਉਹਦੇ ਤੇ ਪੂਰੀ ਜਾਣਕਾਰੀ ਲਵਾਂਗੇ ਜਸਮੀਤ ਪਾਟਿਆ ਜੀ ਤੋਂ ਜਸਮੀਤ ਜੀ ਬਹੁਤ ਬਹੁਤ ਸਵਾਗਤ ਹੈ ਸੋ ਸਸ਼ਕਾ ਗਾਸ ਵੇਂਦਰ ਜੀ ਸੋ ਇਹਦੇ ਚਿਆ ਕੀ ਸਟੂਡੈਂਟਸ ਹੋਂ ਜਿਵੇਂ ਕੈਨੇਡਾ ਆ ਕੇ ਬਹੁਤ ਸਾਰੇ ਕਾਲਜ ਚੇਂਜ ਕਰਦੇ ਸੀ ਤੇ ਜੰਪਿੰਗ ਹੋ ਜਾਂਦੀ ਸੀ ਕਈ ਵਾਰੀ ਉਹ ਪ੍ਰਾਈਵੇਟ ਟੂ ਪਬਲਿਕ ਆ ਜਾਂਦੇ ਸੀ ਪਬਲਿਕ ਟੂ ਪ੍ਰਾਈਵੇਟ ਚਲੇ ਜਾਂਦੇ ਸੀ ਔਰ ਕਈ ਵਾਰੀ ਐਦਾਂ ਵੀ ਹੁੰਦਾ ਸੀ ਕਿ ਉਹ ਦੇਖਣ ਨੂੰ ਮਿਲਦਾ ਕਿ ਉਹ ਬੱਚੇ ਕੱਲ ਨੂੰ ਸਟਰਗਲ ਵੀ ਕਰਦੇ ਆ ਜਿਹੜੇ ਬੱਚੇ ਕੋਰਸ ਕਾਲਜ ਚੇਂਜ ਕਰ ਲੈਂਦੇ ਆ ਉਹ ਬੱਚੇ ਸਟਰਗਲ ਵੀ ਕਰਦੇ ਉਹਨਾਂ ਦੀ ਪੀਆਰ ਵੀ ਨਹੀਂ ਹੁੰਦੀ ਕਿਉਂਕਿ ਸਟੂਡੈਂਟ ਕਿਤੇ ਨਾ ਕਿਤੇ ਮੈਨੂੰ ਲੱਗਦਾ ਮਿਸ ਗਾਈਡ ਹੋ ਜਾਂਦਾ ਸਟੂਡੈਂਟ ਕਿਤੇ ਨਾ ਕਿਤੇ ਮਿਸ ਗਾਈਡ ਹੋ ਜਾਂਦਾ ਸਟੂਡੈਂਟ ਕਿਤੇ ਨਾ ਕਿਤੇ ਆ ਸੋਚਣ ਲੱਗ ਜਾਂਦਾ ਮਤਲਬ ਇੱਥੇ ਪਹੁੰਚ ਕੇ ਉਹਨੂੰ ਬਹੁਤ ਕੁਝ ਦੇਖਣ ਨੂੰ ਮਿਲਦਾ ਔਰ ਇੱਥੇ ਵੀ ਕੰਸਲਟੈਂਟ ਹੈਗੇ ਆ ਉਹ ਵੀ ਆਪਣੇ ਫਾਇਦੇ ਲਈ ਬੱਚਿਆਂ ਨੂੰ ਮਿਸ ਗਾਈਡ ਕਰ ਦਿੰਦੇ ਆ ਕਿ ਮੈਨੂੰ ਲੱਗਦਾ ਕਿ ਜਦੋਂ ਇਨੀਸ਼ੀਅਲ ਬੱਚਾ ਕੀ ਕਹਿੰਦੇ ਕਿਸੇ ਕੰਸਲਟੈਂਟ ਕੋਲ ਜਾਂਦਾ ਜਿਵੇਂ ਸਾਡੇ ਕੋਲ ਆਂਦਾ ਹੈ ਤਾਂ ਬਹੁਤ ਸ਼ਾਨਬਿੰਦ ਕਰਕੇ ਆਂਦਾ ਹੈ ਬਹੁਤ ਸਾਰਾ ਕੀ ਕਹਿੰਦੇ ਰਿਸਰਚ ਕਰਦਾ ਔਰ ਸੋਚਦਾ ਹੈ ਕਿ ਮੈਂ ਇਹ ਕੋਰਸ ਲਵਾਵਾਂ ਇਹ ਕਾਲਜ ਲਵਾਵਾਂ ਪਰ ਜਦੋਂ ਉਹ ਇੱਥੇ ਪਹੁੰਚਦਾ ਹੈ ਉੱਥੋਂ ਇੱਥੋਂ ਨੂੰ ਸਿਨੈਰੀਓ ਥੋੜਾ ਚੇਂਜ ਕਰਕੇ ਦੱਸ ਦਿੰਦਾ ਹੈ ਕੰਸਲਟੈਂਟ ਉਹ ਕਹਿੰਦਾ ਮੈਂ ਤੇਰੀ ਪੀਆਰ ਕਰਾਵਾਂਗਾ ਮੈਂ ਤੈਨੂੰ ਅੱਗੇ ਗਾਈਡ ਕਰਾਂਗਾ ਮੈਂ ਇੱਥੇ ਪਹੁੰਚਾਂਗਾ ਤੈਨੂੰ ਕੰਮ ਵੀ ਦਿਵਾਵਾਂਗਾ ਹੋਣਾ ਕੁਝ ਨਹੀਂ ਹੁੰਦਾ ਬਸ ਗੱਲਾਂ ਹੀ ਹੁੰਦੀਆਂ ਤੁਹਾਨੂੰ ਪਤਾ ਔਰ ਬੱਚੇ ਆਪਣੇ ਭੋਲੇ ਭਾਲੇ ਹੁੰਦੇ ਆ ਬਾਹਰ ਵੀ ਪਾਸ ਜ਼ਿਆਦਾਤਰ ਜਾਂ ਗ੍ਰੈਜੂਏਟ ਵੀ ਜਿਹੜੇ ਹੁੰਦੇ ਆ ਉਹ ਇੰਨੇ ਜ਼ਿਆਦਾ ਐਕਸਪੀਰੀਅੰਸ ਨਹੀਂ ਹੁੰਦੇ ਤਾਂ ਉਹ ਗੱਲਾਂ 'ਚ ਆ ਜਾਂਦੇ ਆ ਐਂਡ ਇੱਥੇ ਤੁਹਾਨੂੰ ਪਤਾ ਅਸੀਂ ਦਾ ਕੰਸਲਟੈਂਸੀ ਫੀਸ ਵੀ ਥੇਰੇ ਵੀ ਸਾਡੀ ਪ੍ਰੋਸੈਸਿੰਗ ਫੀਸ ਜ਼ੀਰੋ ਹੈ ਇੱਥੇ ਡਾਲਰਾਂ 'ਚ ਪੈਸੇ ਲੱਗਦੇ ਆ ਔਰ ਜਦੋਂ ਇੱਕ ਵਾਰੀ ਬੱਚਾ ਕਾਲਜ ਛੱਡ ਦੇ ਦਿੰਦਾ ਸਮਝ ਲਓ ਉਹਨਾਂ ਦੇ ਜੰਗਲ 'ਚ ਫਸ ਗਿਆ ਫਿਰ ਉਹ ਆਪਣੀ ਮਰਜ਼ੀ ਦੇ ਨਾਲ ਉਹਨੂੰ ਕਾਲਜ ਦਵਾਉਂਦੇ ਆ ਆਪਣੀ ਮਰਜ਼ੀ ਦੇ ਨਾਲ ਜਦੋਂ ਉਹਨੂੰ ਵਰਕ ਪਰਮਿਟ ਨਹੀਂ ਮਿਲਦਾ ਐ ਐਂਡ ਆਪਣੀ ਮਰਜ਼ੀ ਦੇ ਨਾਲ ਹੀ ਸਟੂਡੈਂਟ ਕੀ ਕਹਿੰਦੇ ਆ ਉਹ ਮੈਨੀਪੂਲੇਟ ਹੋ ਜਾਂਦਾ ਬੱਚਾ ਸੋ ਪਹਿਲੀ ਗੱਲ ਤਾਂ ਦੇਖੋ ਮੈਂ ਤਾਂ ਕਦੀ ਵੀ ਕਿਸੇ ਬੱਚੇ ਨੂੰ ਨਹੀਂ ਕਿਹਾ ਕਿ ਤੁਸੀਂ ਕੀ ਕਹਿੰਦੇ ਆ ਆ ਕਾਲਜ ਚੇਂਜ ਕਰੋ ਆਫਟਰ ਯੂ ਰੀਚ ਕੈਨੇਡਾ ਵਨ ਸੈਕੰਡਲੀ ਜੇ ਤੁਸੀਂ ਕਾਲਜ ਚੇਂਜ ਕਰਦੇ ਵੀ ਸੀ ਤਾਂ ਕੋਰਸ ਕਾਲਜ ਦਾ ਧਿਆਨ ਜ਼ਰੂਰ ਰੱਖੋ ਬਟ ਹੁਣ ਜਿਵੇਂ ਕੈਨੇਡਾ ਨੇ ਕਿਹਾ ਹੈ ਕਿ ਤੁਸੀਂ ਜਦੋਂ ਕੋਰਸ ਐਂਡ ਕਾਲਜ ਚੇਂਜ ਕਰੋਗੇ ਤਾਂ ਯੂ ਹੈਵ ਟੂ ਫਾਈਲ ਅ ਨਿਊ ਐਪਲੀਕੇਸ਼ਨ ਔਰ ਜੇ ਤੁਸੀਂ ਆਪਾਂ ਨਹੀਂ ਉਹ ਐਪਲੀਕੇਸ਼ਨ ਅਪਲਾਈ ਕਰਦੇ ਹੋ ਤਾਂ ਇਹਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਵਾਪਸ ਵੀ ਭੇਜਿਆ ਜਾ ਸਕਦਾ ਹੈ ਜੇ ਤੁਹਾਡਾ ਵੀਜ਼ਾ ਕੈਨਸਲ ਕਰ ਦਿੱਤਾ ਜਾਏ ਸੋ ਮੈਨੂੰ ਲੱਗਦਾ ਹੈ ਕਿ ਆ ਆਪਾਂ ਇਸ ਚੀਜ਼ ਦੇ ਉੱਤੇ ਕੀ ਕਹਿੰਦੇ ਆ ਅਸੀਂ ਬਹੁਤ ਜ਼ਿਆਦਾ ਧਿਆਨ DIYੇ ਔਰ ਅਸੀਂ ਬਹੁਤ ਜ਼ਿਆਦਾ ਕੀ ਕਹਿੰਦੇ ਆ ਖਿਆਲ ਰੱਖਿਓ ਕਿ ਜਦੋਂ ਆਪਾਂ ਕੋਰਸ ਐਂਡ ਕਾਲਜ ਲੈਣਾ ਹੈ ਉਹ ਬਹੁਤ ਜ਼ਿਆਦਾ ਧਿਆਨ ਦੇ ਨਾਲ ਚੂਜ਼ ਕਰੀਏ ਔਰ ਹੁਣ ਇਹ ਕੀ ਕਹਿੰਦੇ ਆ ਆ ਅਸੀਂ ਸੋਚ ਸਮਝ ਕੇ ਹੀ ਅਪਲਾਈ ਕਰੀਏ ਕਿਉਂਕਿ ਕਲ ਨੂੰ ਕੈਨੇਡਾ ਕਾਲਜ ਚੇਂਜ ਕਰਨਾ ਪੈ ਸਕਦਾ ਹੈ ਮਹਿੰਗਾ ਬਿਲਕੁਲ ਠੀਕ ਹੈ ਇਹਦਾ ਮਤਲਬ ਹੈ ਸਟੂਡੈਂਟ ਇੰਡੀਆ ਦੇ ਵਿੱਚੋਂ ਸੋਚ ਸਮਝ ਕੇ ਪਹਿਲਾਂ ਹੀ ਕਾਲਜ ਦਾ ਪੱਕਾ ਫੈਸਲਾ ਕਰਕੇ ਉੱਥੇ ਜਾਵੇ ਜਸਮੀਨ ਜੀ ਪਰ ਕਿਤੇ ਨਾ ਕਿਤੇ ਕੀ ਸਟੂਡੈਂਟਸ ਦੀ ਗਲਤੀ ਹੈ ਜਾਂ ਸਟੂਡੈਂਟਸ ਨੂੰ ਪ੍ਰੋਪਰ ਸਮਝਾਇਆ ਨਹੀਂ ਜਾਂਦਾ ਬਹੁਤ ਸਾਰੇ ਕੰਸਲਟੈਂਟ ਬਹੁਤ ਸਾਰੇ ਏਜੰਟ ਨੇ ਜਿਹੜੇ ਕਹਿੰਦੇ ਨੇ ਵੀ ਇੱਕ ਵਾਰੀ ਤੂੰ ਕੈਨੇਡਾ ਤੇ ਲੈਂਡ ਹੋ ਜਾ ਫਿਰ ਜਿਹੜੇ ਮਰਜ਼ੀ ਕਾਲਜ ਚੱਲ ਜੀ ਇੱਕ ਵਾਰ ਪਹੁੰਚ ਜਾ ਦੇਖੋ ਦੇਖੋ ਇਹ ਇਹ ਕੰਸਲਟੈਂਟ ਵਾਲਾ ਕੰਮ ਨਾ ਬੜਾ ਜੇ ਕਹਿੰਦੇ ਮੈਂ ਕਹਾਂਗਾ ਕਿ ਟੇਡਾ ਕੰਮ ਹੋ ਗਿਆ ਪਹਿਲਾਂ ਅਸੀਂ ਸਟੂਡੈਂਟ ਆਂਦਾ ਸੀ ਉਹਨੂੰ ਅਸੀਂ ਗੱਲ ਕਰਦੇ ਸੀ ਕਿ ਤੂੰ ਇਹ ਪੜ੍ਹੇਂਗਾ ਇਹਦਾ ਇਹ ਬਣੇਂਗਾ ਮਤਲਬ ਆਪਣਾ ਜਦੋਂ ਸੁਪੋਜ਼ ਆਪਾਂ ਕਹਿੰਨੇ ਡਾਕਟਰ ਬੰਨਾ ਇੰਜੀਨੀਅਰ ਬੰਨਾ ਕਾਰਪੈਂਟਰ ਬੰਨਾ ਪਲੰਬਰ ਬੰਨਾ ਨੀਵੀ ਚ ਜਾਣਾ ਮੈਂ ਮੈਨੇਜਰ ਬੰਨਾ ਬਿਜ਼ਨਸ ਕਰਨਾ ਉਹ ਸੋਚਣਾ ਪਹਿਲਾਂ ਬੱਚਾ ਆਂਦਾ ਸੀ ਪਰ 2021 ਤੋਂ ਬਾਅਦ ਉਹ ਸੋਚਣਾ ਬੱਚਾ ਆਣਾ ਹੀ ਬੰਦ ਹੋ ਗਿਆ ਬੱਚਾ ਇਹ ਸੋਚਣਾ ਆਣ ਲੱਗਾ ਕਿ ਯਾਰ ਮੈਂ ਉੱਥੇ ਜਾ ਕੇ ਪੈਸੇ ਕਮਾਣੇ ਆ ਹੁਣ ਤੁਸੀਂ ਦੇਖੋਗੇ ਇਤਦਾਲ ਸਮਝਣ ਦੀ ਲੋੜ ਹੈ ਸੁਰਿੰਦਰ ਜੀ ਕਿ ਆਪਾਂ ਇੰਡੀਆ ਚ ਜੇ ਤਾਂ ਆਪਾਂ ਪੈਸੇ ਕਮਾਣੇ ਕੁਝ ਤਾਂ ਸਿੱਖਾਂਗੇ ਆਪਣੇ ਚ ਕੋਈ ਟੈਲੈਂਟ ਤਾਂ ਹੋਣਾ ਚਾਹੀਦਾ ਨਾ ਇਹ ਤਾਂ ਨਹੀਂ ਹੈਗਾ ਕਿ ਪੈਸੇ ਕਮਾਣੇ ਏਦਾਂ ਹੀ ਪੈਸੇ ਆ ਜਾਣੇ ਆ ਸੋ ਬੱਚਿਆਂ ਨੇ ਇਹ ਬਣਾ ਲਿਆ ਕਿ ਸਾਨੂੰ ਪੜ੍ਹਨ ਦੀ ਲੋੜ ਨਹੀਂ ਹੈਗੀ ਕੁਝ ਸਿੱਖਣ ਦੀ ਲੋੜ ਨਹੀਂ ਹੈਗੀ ਆਪਾਂ ਡਾਲਰ ਕਮਾਣੇ ਆ ਸੋ ਆਪਣਾ ਮਾਈਂਡਸੈਟ ਚੇਂਜ ਹੋ ਗਿਆ ਪਹਿਲਾਂ ਕੀ ਹੁੰਦਾ ਸੀ 2021 ਤੋਂ ਪਹਿਲਾਂ ਆਪਾਂ ਬੱਚੇ ਨਾਲ ਬੈਠਦੇ ਸੀ ਕੋਰਸ ਡਿਸਕਸ ਕਰਦੇ ਸੀ ਆਊਟਕਮ ਡਿਸਕਸ ਕਰਦੇ ਸੀ ਸਬਜੈਕਟ ਡਿਸਕਸ ਕਰਦੇ ਸੀ ਪਰ ਉਹ ਕਿਤੇ ਨਾ ਕਿਤੇ ਚੇਂਜ ਹੋ ਗਿਆ ਸੋ ਜਦੋਂ ਚੇਂਜ ਹੋ ਗਿਆ ਤਾਂ ਮੈਨੂੰ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਕਾਫੀ ਸਾਰੇ ਬੱਚੇ ਅਫੈਕਟ ਹੋਏ ਔਰ ਕੰਸਲਟੈਂਟ ਮੈਂ ਕਹਾਗਾ ਕਿ ਆਪਣੇ ਫਾਇਦੇ ਲਈ ਠੀਕ ਹੈ ਆਪਣੇ ਫਾਇਦੇ ਲਈ ਬੱਚਿਆਂ ਨੂੰ ਧੱਕਣ ਲੱਗੇ ਤੁਸੀਂ ਕਹੋਗੇ ਕਿਤੇ ਵੀ ਧੱਕਣ ਲੱਗੇ ਸੋ ਜਦੋਂ ਆਪਾਂ ਕਿਤੇ ਵੀ ਟੱਕਣ ਲੱਗ ਜਾਗੇ ਤਾਂ ਸਟੂਡੈਂਟ ਦਾ ਫਿਊਚਰ ਆਪਾਂ ਸੋਚੇ ਸਮਝੇ ਬਿਨਾ ਅਸੀਂ ਉਹ ਖਰਾਬ ਕਰਨ ਲੱਗ ਗਏ ਸੋ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਹੈ ਚਾਹੇ ਉਹ ਸਾਡੇ ਕੰਸਲਟੈਂਟ ਭਰਾ ਵੀ ਹੈਗੇ ਆ ਕਿ ਆਪਾਂ ਜਦੋਂ ਆਪਣਾ ਫਾਇਦਾ ਕੀ ਕਹਿੰਦੇ ਬਹੁਤ ਦੇਖ ਲਿਆ ਹੁਣ ਇਸ ਟਾਈਮ ਤੇ ਬੱਚਿਆਂ ਦਾ ਫਾਇਦਾ ਦੇਖੀਏ ਕਿਉਂਕਿ ਉਹ ਇਹ ਵੀ ਬੱਚਿਆਂ ਨੂੰ ਆ ਕਹਈਏ ਕਿ ਵਾਸੋਂ ਉੱਥੇ ਜਾ ਕੇ ਤੈਨੂੰ ਕੰਮ ਮਿਲ ਜਾਏਗਾ ਦੇਖੋ ਕੰਮ ਮਿਲਣ ਨੂੰ 3 ਮਹੀਨੇ ਵੀ ਲੱਗ ਸਕਦੇ 6 ਮਹੀਨੇ ਵੀ ਲੱਗ ਸਕਦੇ ਆ ਸੋ ਜੇ ਬੱਚੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਿੰਨ ਤੋਂ 6 ਮਹੀਨੇ ਲਈ ਕਿਸੇ ਵੀ ਕੰਟਰੀ ਨਾ ਜਾਓ ਜਾਨਦੇ ਆ ਕਿਤੇ ਵੀ ਕੰਮ ਨਹੀਂ ਮਿਲਦਾ ਚਾਹੇ ਉਹ ਆਸਟ੍ਰੇਲੀਆ ਵੀ ਹੈ ਚਾਹੇ ਉਹ ਯੂਕੇ ਵੀ ਹੈ ਚਾਹੇ ਉਹ ਕੈਨੇਡਾ ਵੀ ਹੈ ਕਿਸੇ ਵੀ ਕੰਟਰੀ ਜੇ ਤੁ ਆਪਾਂ ਜਾਂਦੇ ਸਾਨੂੰ ਜਾਂਦੇ ਆ ਕੰਮ ਨਹੀਂ ਮਿਲਦਾ ਸਾਨੂੰ ਥੋੜਾ ਜਿਹਾ ਸਾਡੇ ਕੋਲ ਖਰਚੇ ਲਈ ਰੋਟੀ ਲਈ ਰਹਿਣ ਲਈ ਪੈਸੇ ਹੋਣੇ ਚਾਹੀਦੇ ਅਮੇਜ਼ਿੰਗ ਪਲੇਸ ਕੋਈ ਵੀ ਕੰਟਰੀ ਆਪਾਂ ਜਾਂਦੇ ਆ ਆਪਾਂ ਨੂੰ ਬਹੁਤ ਐਕਸਪੋਜ਼ਰ ਮਿਲਦਾ ਸਾਨੂੰ ਬਹੁਤ ਸਿੱਖਣ ਨੂੰ ਮਿਲਦਾ ਬਟ ਜੇ ਅਸੀਂ ਕਹੀਏ ਕਿ ਜਾਂਦੇ ਆ ਹੀ ਸਾਨੂੰ ਪੈਸੇ ਡਿੱਗਣ ਲੱਗ ਜਾਣਗੇ ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ और स्ट्रगल भी बहुत है मैंटल प्रेसर भी बहुत है उदा का माहौल नहीं है जिदा का इंडिया है सो बिल्कुल डिफरेंट माहौल है इतने सो मेरी सारे एडवाइस है, है कि कोर्स कॉलेज कंसल्टेंट बहुत ध्यान चूज करो ताकि फ्यूचर सेफ रहे बिल्कुल सो कोर्स और स्टूडेंट सोच समझ के ही हम चोन करो ये बड़ा स्पष्ट सुनेह जसपीत तो भाटिया जी का जिछले एक दहाके के करीब समा हो गया ਜਿਹੜੇ ਲਗਾਤਾਰ ਸਾਰੇ ਸਟੂਡੈਂਟਸ ਨੂੰ ਗਾਈਡ ਕਰਦੇ ਨੇ ਮੈਨੂੰ ਲੱਗਦਾ ਹੈ ਸਟੂਡੈਂਟਸ ਦੀ ਸਟੂਡੈਂਟਸ ਨੂੰ ਜ਼ਰੂਰ ਜਸਮੀਤ ਜੀ ਤੁਹਾਡੀ ਐਡਵਾਈਸ ਹੈ ਜਿਹੜੀ ਉਹ ਸਮਝ ਆਏਗੀ ਵੈਲਿਊਏਬਲ ਹੋਏਗੀ ਕਿਉਂਕਿ ਜਿੰਨੇ ਚੰਗੀ ਤਰ੍ਹਾਂ ਕੈਨੇਡਾ ਦੇ ਹਾਲਾਤਾਂ ਨੂੰ ਤੁਸੀਂ ਸਮਝਦੇ ਹੋ ਉਹ ਸਟੂਡੈਂਟਸ ਨੂੰ ਵੀ ਉਹ ਗੱਲ ਮਹਿਸੂਸ ਜ਼ਰੂਰ ਹੋਏਗੀ ਸੋ ਬਹੁਤ-ਬਹੁਤ ਧੰਨਵਾਦ ਤੁਸੀਂ ਉੱਚੇਚੇ ਤੌਰ ਤੇ ਕੈਨੇਡਾ ਤੋਂ ਟਾਈਮ ਕੱਢਿਆ ਔਰ ਵਿਦਿਆਰਥੀਆਂ ਦੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਅਪਡੇਟ ਹੈ ਜਿਹੜਾ ਉਸਾਂ ਜਾਂ ਕੀਤਾ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ